Punjab ਦੇ ਵਿੱਚ ਬਲੈਕਮੇਲਿੰਗ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ ਤੇ ਜ਼ਿਆਦਾਤਰ ਮਾਮਲੇ ਅਜਿਹੇ ਹੁੰਦੇ ਨੇ ਜਿਸ ਦੇ ਵਿੱਚ ਕੁੜੀਆਂ ਦੇ ਵੱਲੋਂ ਮੁੰਡਿਆਂ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਅਤੇ ਅਜਿਹਾ ਇੱਕ ਮਾਮਲਾ ਬਰਨਾਲਾ ਦੇ ਪਿੰਡ ਸਹਿਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕੁੜੀ ਦੇ ਵੱਲੋਂ ਇਸ ਕਦਰ ਇੱਕ ਨੌਜਵਾਨ ਨੂੰ ਬਲੈਕਮੇਲ ਕੀਤਾ ਗਿਆ ਕਿ ਹੁਣ ਉਸ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਤੇ ਹੁਣ ਹਸਪਤਾਲ ਦੇ ਵਿੱਚ ਉਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਮਾਮਲਾ ਬਰਨਾਲਾ ਦੇ ਪਿੰਡ ਸਹਿਣਾ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ 36 ਸਾਲ ਦਾ ਇੱਕ ਗੁਰਪ੍ਰੀਤ ਸਿੰਘ ਜਿਮ ਜਾਂਦਾ ਸੀ ਅਤੇ ਵਿਆਹਿਆ ਹੋਇਆ ਸੀ ਤੇ ਉਸ ਦਾ 11 ਸਾਲ ਦਾ ਬੇਟਾ ਵੀ ਹੈ। ਤੇ ਜਦੋਂ ਜਿਮ ਜਾਂਦਾ ਸੀ ਤਾਂ ਉਸ ਦਾ ਸੰਪਰਕ ਕੁੜੀ ਦੇ ਨਾਲ ਹੁੰਦਾ ਹੈ ਤੇ ਦੋਵਾਂ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ ਕਿ ਕੁੜੀ ਦੇ ਵੱਲੋਂ ਸਾਡੇ ਮੁੰਡੇ ਨੂੰ ਨਸ਼ੀਲੀ ਚੀਜ਼ ਖਵਾ ਕੇ ਉਸ ਦੇ ਨਾਲ ਇੱਕ ਅਸ਼ਲੀਲ ਵੀਡੀਓ ਬਣਾਈ ਗਈ, ਜਿਸ ਤੋਂ ਬਾਅਦ ਉਸ ਨੂੰ ਲਗਾਤਾਰ ਬਲੈਕਮੇਲ ਕਰ ਰਹੀ ਸੀ। 1.5 ਸਾਲ ਤੋਂ ਲਗਾਤਾਰ ਕੁੜੀ ਦੇ ਵੱਲੋਂ ਬਲੈਕਮੇਲ ਕੀਤਾ ਜਾ ਰਿਹਾ ਸੀ ਅਤੇ ਇਸੇ ਦੇ ਚਲਦਿਆਂ ਉਹ ਲੱਖਾਂ ਰੁਪਏ ਦਾ ਸੋਨਾ, ਆਈਫੋਨ, ਐਪਲ ਵਾਚ, 19 ਲੱਖ ਰੁਪਏ ਦੇ ਪਲਾਟ ਦੀ ਝੂਠੀ ਰਜਿਸਟਰੀ ਅਤੇ 20 ਲੱਖ ਰੁਪਏ ਮੰਗ ਰਹੀ ਸੀ। 20 ਲੱਖ ਰੁਪਏ ਨਾ ਦੇਣ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੀ ਧਮਕੀ ਉਸ ਦੇ ਵੱਲੋਂ ਦਿੱਤੀ ਜਾ ਰਹੀ ਸੀ। ਉਸ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਹੈ। ਜੇਕਰ ਉਸ ਦੇ ਬੇਟੇ ਨੂੰ ਕੁਝ ਹੋ ਜਾਂਦਾ ਹੈ ਤਾਂ ਉਹ ਇਸ ਦੇ ਜ਼ਿੰਮੇਵਾਰ ਉਸ ਕੁੜੀ ਨੂੰ ਹੀ ਦੱਸਣਗੇ। ਉਧਰ ਇਸ ਬਾਬਤ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇੱਕ ਲੜਕੀ ਦੀ ਬਲੈਕਮੇਲਿੰਗ ਦੇ ਚੱਲਦਿਆਂ ਗੁਰਪ੍ਰੀਤ ਸਿੰਘ ਨੇ ਕੋਈ ਜ਼ਹਿਰੀਲਾ ਪਦਾਰਥ ਨਿਗਲ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਸ ਦੀ ਪਤਨੀ ਦੇ ਬਿਆਨਾਂ ਦੇ ਆਧਾਰ ਤੇ ਪਿੰਡ ਹਮੀਦੀ ਦੀ ਰਹਿਣ ਵਾਲੀ ਸੁਖਪ੍ਰੀਤ ਕੌਰ ਸੁੱਖੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਹਾਲਾਂਕਿ ਉਸ ਨੂੰ ਗ੍ਰਿਫਤਾਰ ਵੀ ਜਿਹੜਾ ਹੈਗਾ ਕਰ ਲਿਆ ਗਿਆ। ਗੁਰਪ੍ਰੀਤ ਸਿੰਘ ਦੀ ਪਤਨੀ ਸਿਮਰਜੀਤ ਕੌਰ ਦੇ ਬਿਆਨ ਦੇ ਵਿੱਚ ਉਸਨੇ ਲਿਖਵਾਇਆ ਕਿ ਲੜਕੀ ਨੇ ਮੇਰੇ ਪਤੀ ਕੋਲੋਂ ਬਲੈਕਮੇਲ ਕਰਕੇ ਪਿਛਲੇ 1.5 ਸਾਲ ਦੇ ਵਿੱਚ ਜਾਲੀ ਕਾਗਜ਼ਾਤ ਤਿਆਰ ਕਰਵਾ ਕੇ 19 ਲੱਖ ਰੁਪਏ 'ਚ ਪਲਾਟ ਅਤੇ ਰਜਿਸਟਰੀ ਵਿਕਵਾ ਲਈ। ਬਲੈਕਮੇਲ ਕਰਕੇ 4 ਤੋਲੇ ਦੇ ਸੋਨੇ ਦਾ ਕੜਾ, 3 ਤੋਲੇ ਸੋਨੇ ਦੀ ਚੈਨ, ਸੋਨੇ ਦੇ ਗਹਿਣੇ, ਇੱਕ ਐਪਲ ਵਾਚ, ਇੱਕ ਆਈਫੋਨ ਵੀ ਲਿਆ, ਜਿਸ ਤੋਂ ਬਾਅਦ ਹੁਣ ਪਤੀ ਤੋਂ 20 ਲੱਖ ਰੁਪਏ ਮੰਗ ਰਹੀ ਸੀ। ਉਹਨਾਂ ਦੱਸਿਆ ਕਿ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਸੁਖਪ੍ਰੀਤ ਕੌਰ ਸੁੱਖੀ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਉਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਤੇ ਲੈ ਲਿਆ ਗਿਆ, ਜਿਸ ਤੋਂ ਬਾਅਦ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਕੌਰਾ ਸਿੰਘ ਆ ਜੀ। ਇਹ ਸਾਡਾ ਬੱਚਾ ਜੀ ਜਿੰਮ ਜਾਂਦਾ ਸੀ, ਉੱਥੇ ਕੋਈ ਲੜਕੀ ਆਉਂਦੀ ਸੀ, ਉਸਨੇ ਇਹਨੂੰ ਪਹਿਲਾਂ ਦੋਸਤੀ ਕੀਤੀ, ਫਿਰ ਇਹਨੂੰ ਮਤਲਬ ਚ ਆਪਦਾ ਉਹ ਵੜਿਆ ਕੇ ਤੇ ਇਹਦੀ ਵੀਡੀਓ ਬਣਾ ਲਈ ਕੋਈ ਨਸ਼ੀਲੀ, ਤੇ ਫਿਰ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਫਿਰ ਜੋ ਇਹਦੇ ਕੋਲੇ ਸੀ ਸਭ ਲੁੱਟ ਖਸੁੱਟ ਕਰਕੇ ਇਹਦੀ, ਤੇ ਬਾਅਦ 'ਚ ਇਹਨੂੰ ਜ਼ਿਆਦਾ ਪਰੇਸ਼ਾਨ ਕਰਨਾ ਕਹਿੰਦਾ 20 ਲੱਖ ਰੁਪਏ ਦੀ ਮੰਗ ਵੀ ਕੀਤੀ ਗਈ, ਤੇ ਉਸ ਕਾਰਨ ਇਹ ਸੁਸਾਈਡ ਕਰਨ ਦੀ ਇਹਨੇ ਕੋਸ਼ਿਸ਼ ਕੀਤੀ। ਅੱਜ ਉਹ ਮੌਤ ਤੇ ਨਾਲ ਜੂਝ ਰਿਹਾ ਹੈ।
ਰਜਿਸਟਰੀ ਵਗੈਰਾ ਵੀ ਕੋਈ ਹੋਰ?
ਹਾਂ, ਇੱਕ ਰਜਿਸਟਰੀ ਵੀ ਜਾਅਲੀ ਉਹਦੇ ਪਲਾਟ ਦੀ ਹੋਰ ਕੁੜੀ ਖੜਾ ਕੇ ਇਹਨੇ ਰਜਿਸਟਰੀ ਕੀਤੀ ਹੈ ਤੇ ਜੋ ਮਤਲਬ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡੀ ਉਹ ਇਨਕੁਆਇਰੀ ਕਰਕੇ ਤੇ ਉਹਦੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਜਿਹੜਾ ਉਹਨੇ ਉਹ ਕੀਤਾ ਜੀ, ਉਹ ਇਹਦੇ ਬਲੈਕਮੇਲ ਕਰਨ ਤੇ ਹੀ ਕੀਤਾ ਹੈ। ਕੁਛ ਸਾਡਾ ਸੋਨਾ ਤੇ ਕੁਛ ਨਗਦੀ ਇਹ ਕੁੜੀ ਲੈ ਗਈ ਤੇ ਉਹ ਸਾਡਾ ਪ੍ਰਸ਼ਾਸਨ ਕਾਨੂੰਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਉਹਦੀ ਜਾਂਚ ਕਰਕੇ ਸਾਨੂੰ ਵਾਪਸ ਕਰਵਾਇਆ ਜਾਵੇ ਤੇ ਮੇਰਾ ਬੱਚਾ ਮੌਤ ਦੇ ਮੂੰਹ ਵਿੱਚ ਵੈ, ਜੇ ਉਹ ਨੂੰ ਕੁਝ ਹੋ ਜਾਂਦਾ ਹੈ ਤਾਂ ਇਹ ਕੁੜੀ ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ।
ਇਹ ਸਾਡੇ ਕੋਲੇ ਇੱਕ ਕੋਠੇ ਜੰਡਸਰ ਪਿੰਡ ਹੈ ਨਾ ਥਾਣੇ ਦੇ ਵਿੱਚ, ਉੱਥੇ ਦਾ ਰਹਿਣ ਵਾਲਾ ਇੱਕ ਗੁਰਪ੍ਰੀਤ ਸਿੰਘ ਹੈ, ਉਮਰ ਕਰੀਬ 36 ਸਾਲ। ਉਹਦੇ ਵੱਲੋਂ ਇਹ ਸੁਸਾਈਡ ਅਟੈਂਪਟ ਕੀਤਾ ਸੀ, ਸਪਰੇਅ ਪੀ ਲਈ ਸੀ ਉਹਨੇ। ਉਹਨੂੰ ਤਪਾ ਹਸਪੀਟਲ ਐਡਮਿਟ ਕਰਵਾਇਆ ਗਿਆ ਉਹਦੇ ਵਾਰਸਾਂ ਵੱਲੋਂ। ਉੱਥੇ ਡਾਕਟਰਾਂ ਨੇ ਉਹਨੂੰ ਅਨਫਿਟ ਲਿਖਤਾ ਸੀ। ਉਸ ਤੋਂ ਬਾਅਦ ਫਿਰ ਬੜਿਆਲ ਹਸਪਤਾਲ ਬਠਿੰਡੇ ਐਡਮਿਟ ਕਰਵਾਇਆ ਗਿਆ, ਉੱਥੇ ਵੀ ਡਾਕਟਰਾਂ ਨੇ ਅਨਫਿਟ ਲਿਖਤਾ ਸੀ। ਤੇ ਉਸ ਤੋਂ ਬਾਅਦ ਉਹ ਡੀਐਮਸੀ ਲੁਧਿਆਣੇ ਉਹਦਾ ਇਲਾਜ ਚੱਲ ਰਿਹਾ ਸੀ, ਉੱਥੋਂ ਵੀ ਉਹ ਅਨਫਿਟ ਸੀਗਾ। ਤਾਂ ਉਹਦੇ ਵਿੱਚ ਉਹਦੇ ਘਰ ਵਾਲੀ ਸਿਮਰਜੀਤ ਕੌਰ ਦੀ ਸਟੇਟਮੈਂਟ ਤੇ FIR lodge ਕੀਤੀ ਅਸੀਂ। ਉਹਦੇ ਘਰ ਵਾਲੀ ਨੇ ਦੱਸਿਆ ਕਿ ਇਹਦੀ ਜਿੰਮ ਦੇ ਵਿੱਚ ਕਿਸੇ ਕੁੜੀ ਨਾਲ ਦੋਸਤੀ ਹੋ ਗਈ ਸੀ, ਸੁਖਪ੍ਰੀਤ ਕੌਰ ਸੁੱਖੀ ਨਾਂ ਦੀ ਕੁੜੀ ਨਾਲ, ਤਾਂ ਜਿਹੜੀ ਉਹਨੂੰ ਕਿ ਲਗਾਤਾਰ ਬਲੈਕਮੇਲ ਕਰ ਰਹੀ ਸੀ। ਔਰ ਮੁਕੱਦਮਾ ਨੰਬਰ 44 4/6/2025, ਅਧੀਨ ਧਾਰਾ ਸੀਗਾ ਜੀ 318 4, 351 ਜਿਮਨ 2, 308 ਜਿਮਨ 2 ਤੇ 338, 336 ਜਿਮਨ 3, 340 ਜਿਮਨ 2 ਤੇ 61 ਜਿਮਨ 2 BNS ਤਹਿਤ FIR lodge ਕਰ ਲਈ ਸੀ ਥਾਣਾ ਸਹਿਣਾ ਵਿਖੇ। ਇਹ ਕੁੜੀ ਇਹਨੂੰ ਲਗਾਤਾਰ ਬਲੈਕਮੇਲ ਕਰ ਰਹੀ ਸੀ, ਪਿਛਲੇ 1.5 ਸਾਲ ਤੋਂ ਇਹਦੇ ਸੰਪਰਕ ਦੇ ਵਿੱਚ ਆਈ ਸੀ। ਉਹਦੇ ਘਰ ਵਾਲੀ ਨੇ ਦੱਸਿਆ ਕਿ ਉਸ ਤੋਂ ਬਾਅਦ ਇਹ ਕੁੜੀ ਨੇ ਇੱਕ ਤਾਂ 19 ਲੱਖ ਰੁਪਏ ਦਾ ਪਲਾਟ ਵਿਕਾ ਦਿੱਤਾ, 20 ਲੱਖ ਰੁਪਏ ਦੀ ਇਹ ਡਿਮਾਂਡ ਕਰ ਰਹੀ ਸੀ। ਉਸ ਤੋਂ ਬਾਅਦ ਕੜਾ 4 ਤੋਲੇ ਦਾ, 3 ਤੋਲੇ ਦੀ ਇੱਕ ਚੈਨ ਆ, ਕੁਛ ਛਾਪਾਂ ਨੇ ਉਹ ਲੈ ਲਈਆਂ ਇਹਦੇ ਕੋਲੋਂ, ਇੱਕ ਆਈਫੋਨ, ਐਪਲ ਵਾਚ ਹੁਣ ਤੱਕ ਇਹ ਲੈ ਚੁੱਕੀ ਆ। ਤਾਂ ਹੁਣ ਇਹ 20 ਲੱਖ ਰੁਪਏ ਦੀ ਹੋਰ ਡਿਮਾਂਡ ਕਰ ਰਹੀ ਸੀ। ਤਾਂ ਉਸ ਤੋਂ ਬਾਅਦ ਫਿਰ ਇਹ ਜਦੋਂ ਮੰਗ ਪੂਰੀ ਨਹੀਂ ਕੀਤੀ ਉਹਨੇ, ਤਾਂ ਇਸ ਕਰਕੇ ਉਹ ਜਿਹੜਾ ਗੁਰਪ੍ਰੀਤ ਹੈ ਕੋਠੇ ਜੰਡਸਰ ਵਾਲਾ, ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਹੁਣ ਇਲਾਜ ਚੱਲ ਰਿਹਾ। ਤੇ FIR ਦੇ ਦੌਰਾਨ FIR lodge ਕਰਕੇ ਲੜਕੀ ਗ੍ਰਿਫਤਾਰ ਕਰ ਲਈ ਗਈ ਹੈ। ਲੜਕੀ ਦਾ ਨਾਮ ਸੁਖਪ੍ਰੀਤ ਕੌਰ ਆ, ਹਮੀਦੀ ਦੀ ਰਹਿਣ ਵਾਲੀ ਹੈ। ਤਾਂ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਆ ਜੀ। ਬਾਕੀ ਜੋ ਵੀ ਅਗਲੇ ਤੱਥ ਸਾਹਮਣੇ ਆਉਣਗੇ, ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਊਗਾ।
ਕੋਈ ਬਰਾਮਦ ਕੀ ਕੁਝ ਹੋਇਆ ਤੇ?
ਉਹਦਾ ਫੋਨ ਹੀ ਇੱਕ ਮਿਲਿਆ ਸਾਨੂੰ, ਤੇ ਬਾਕੀ ਉਹ ਰਿਕਵਰੀ ਕਹਿੰਦੀ ਮੈਂ ਕਰਵਾ ਦਿੰਨੀ ਆ, ਜਿੱਦਾਂ ਗੋਲਡ ਹੋ ਗਿਆ, ਇੱਕ ਫੋਨ ਉਹਨੇ ਲੁਕਾ ਕੇ ਰੱਖਿਆ, ਕੁਝ ਕੱਪੜੇ ਨੇ ਔਰ ਉਹਦੀ ਚੈੱਕ ਬੁੱਕ ਆ ਗੁਰਪ੍ਰੀਤ ਦੀ, ਉਹ ਉਹਦੇ ਕੋਲ ਆ, ਲੜਕੀ ਕੋਲੇ, ਉਹ ਰਿਕਵਰੀ ਕਰਨੀ ਬਾਕੀ ਆ। ਉਸ ਤੋਂ ਬਾਅਦ ਜਿਹੜੀ ਇਹ ਫੇਕ ਰਜਿਸਟਰੀ ਕਰਵਾਈ ਸੀ, ਜਿਹੜੇ ਇਹਨੇ ਜਾਅਲੀ ਦਸਤਾਵੇਜ਼ ਬਣਾਏ ਸੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਵੀ, ਉਹ ਵੀ ਆਪਾਂ ਜਲਦੀ ਉਹਨਾਂ ਦੀ ਵੀ ਰਿਕਵਰੀ ਕਰ ਲਈ ਜਾਊਗੀ।
ਸਰ, ਜਿਹੜੀ ਵੀਡੀਓ ਸੀਗੀ, ਇਹੋ ਜਿਹਾ ਕੀ ਕੁਛ ਸੀਗਾ ਵੀਡੀਓ ਦੇ ਵਿੱਚ ਜਿਹਤੇ ਬਲੈਕਮੇਲਿੰਗ ਕੀਤਾ ਜਾ ਰਿਹਾ ਸੀ, ਕੁਛ ਹੈਗਾ ਸੀ?
ਇਹਨਾਂ ਦੋਨਾਂ ਦੀਆਂ ਇਕੱਠੀਆਂ ਵੀਡੀਓ ਸੀਗੀਆਂ, ਉਹ ਅਸ਼ਲੀਲ ਵੀਡੀਓ ਸੀਗੀਆਂ। ਉਹ ਦਿਖਾ ਕੇ ਇਹਨੂੰ ਧਮਕਾ ਰਹੀ ਸੀ ਵੀ ਮੈਂ ਇਹਨਾਂ ਨੂੰ ਪਬਲਿਸ਼ ਕਰ ਦੂੰਗੀ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੂੰਗੀ। ਔਰ ਉਹ ਬੰਦਾ ਨਮੋਸ਼ੀ ਦੇ ਵਿੱਚ ਆ ਗਿਆ, ਪਰਿਵਾਰ ਵਾਲਾ ਬੱਚਾ, ਉਹਦਾ ਇੱਕ 11 ਸਾਲ ਦਾ ਬੇਟਾ ਵੀ ਆ, ਤਾਂ ਇਸ ਕਰਕੇ ਫਿਰ ਉਹ ਇਹਨੇ ਇਹ ਸਟੈਪ ਲਿਆ।